ਦੂਜਿਆਂ 'ਚੋਂ ਵੀ ਮਾਰ ਦੂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਜੋੜ ਸਿੰਘ ਵਾਲਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਵੱਡੇ ਸਭਰਾ ਦੁੱਬਲੀ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ ਆ। ਤੇ ਹਰਵੇਲ ਵੀਰ ਦੇ ਕੋਲੇ ਤੁਹਾਨੂੰ ਅੱਜ ਦੋ ਜਾਨਵਰ ਵਿਖਾਉਣੇ ਆ ਤੇ ਦੋਨੇ ਹੀ ਇੱਕ ਤੋਂ ਇੱਕ ਆ, ਸੂਏ ਸਵਾਏ ਆ। ਕਿੰਨਾ ਦੁੱਧ ਵਾ ਦਾ ਸਾਰੀ ਡਿਟੇਲ ਲਵਾਂਗੇ। ਚਵਾਈ ਰੋਕੀ ਹੋਈ ਆ ਸੱਜਣੋ, ਸਵੇਰ ਦਾ ਟਾਈਮ ਆ।
ਗੱਲਾਂ ਬਾਤਾਂ ਕਰਾਂਗੇ, ਨਾਲ ਨਾਲ ਇਹਨਾਂ ਨੂੰ ਚਲਾ ਕੇ ਵੇਖਾਂਗੇ ਕੀ ਰੇਟ ਰਹਿਣਗੇ ਇਹਨਾਂ ਦੇ। ਇੱਕ ਝੋਟੀ ਆ ਤੇ ਸੱਜਣੋ ਇੱਕ ਵਹਿੜ ਸੂਈ ਸਵਾਈ ਆ, ਵੱਡੇ ਢਾਂਚੇ ਦੀ ਆ, ਚੰਗਾ ਕੱਦ ਕਾਠ ਆ ਤੇ ਕਿੰਨਾ ਦੁੱਧ ਵਾਦਾ ਇਹਦੇ ਕੋਲੇ ਉਹਦੀ ਵੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਲੈ ਕੇ ਸਾਂਝੀ ਕਰ ਦਿਆਂਗੇ। ਦੋਨੇ ਜਾਨਵਰ ਤੁਹਾਡੇ ਕੰਮ ਦੇ ਰਹਿਣਗੇ ਤੇ ਜਿਹੜਾ ਵੀ ਸੱਜਣੋ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਨਵੇਂ ਸੱਜਣ ਜਿਹੜੇ ਪਹਿਲੀ ਵਾਰੀ ਵੀਡੀਓ ਚੈਨਲ ਤੇ ਵੇਖੋਗੇ, ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਧੰਨਵਾਦ। ਆਜੋ ਲਈਏ ਜਾਣਕਾਰੀ ਹਰਵੇਲ ਵੀਰ ਤੋਂ ਤੇ ਝੋਟੀ ਤੋਂ ਆਪਾਂ ਸ਼ੁਰੂ ਕਰ ਲੈਨੇ ਆ। ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ ਸੂਈ ਆ ਕਰਮਾਂ ਵਾਲੀ ਤੇ ਕਿਹੜੇ ਘਰ ਦਾ ਇਹ ਸ਼ਿੰਗਾਰ ਬਣਦੀ ਆ। ਬੜੀ ਸੁੰਦਰ ਝੋਟੀ ਆ। ਮਹਾਰਾਜ ਜੀ ਸਤਿ ਸ਼੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਸੰਧੂ ਫਾਰਮਿੰਗ ਚੈਨਲ ਨੂੰ ਦੇਖ ਰਹੇ ਆ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਮੇਰਾ ਦਾਤੇ ਦੀਆਂ, ਤੁਸੀਂ ਸੁਣਾਓ ਜੀ?
ਵਧੀਆ, ਕਿਰਪਾ ਵੀਰੇ, ਬਹੁਤ ਵਧੀਆ ਵੀਰੇ, ਬਹੁਤ ਵਧੀਆ ਚੱਲੀ ਜਾਂਦਾ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ ਨਾ? ਤੇ ਕੰਮ ਕਾਰ ਓਕੇ ਆ?
ਬਾਕੀ ਥੋੜਾ ਮੌਸਮ ਦੀ ਖਰਾਬੀ ਹੋਣ ਕਰਕੇ ਥੋੜਾ ਜਿਹਾ ਫਸਲਾਂ ਤੇ ਤਾਂ ਪ੍ਰਭਾਵ ਪਿਆ ਹੀ ਆ।
ਹਾਂਜੀ, ਪਿਆ ਇੱਕ ਥੋੜਾ ਜਿਹਾ ਕਿ ਸਰਕਾਰਾਂ ਦੀ ਵੀ ਅਣਗਹਿਲੀ ਆ।
ਹਾਂ, ਪੂਰੀ ਅਣਗਹਿਲੀ ਆ ਜੀ, ਅਸੀਂ ਤਾਂ ਖੁਦ ਪਾ ਕੇ ਪਛਤਾਉਂਦੇ ਆ।
ਹਾਂ
ਬਾਕੀ
ਬਿਲਕੁਲ, ਅਸੀਂ ਆਪ ਖੁਦ ਪਾਏ ਆ। ਕੱਲ ਕੋਈ ਬੰਦਾ ਮੀਟਿੰਗ ਵੀ ਕਰਕੇ ਅਸੀਂ ਫੋਟੋ ਵੀ ਲਾਈ ਆ, ਕਈਆਂ ਦੇ ਕਮੈਂਟ ਵੀ ਗਲਤ ਆਏ ਅੱਜ।
ਬਿਲਕੁਲ ਬਿਲਕੁਲ ਆਉਂਦੇ ਆ ਜੀ, ਆਉਣੇ ਵੀ ਆ ਹਨਾ, ਕਿਉਂਕਿ ਗਲਤੀ ਪਛਤਾਉਂਦੇ ਜੀ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ।
ਹਾਂ, ਆਪ ਪਾ ਕੇ ਪਛਤਾਉਣੇ ਆ। ਹਾਂ
ਬਾਕੀ ਚਲੋ ਪਹਿਲਾਂ ਫਿਰ ਵੀ ਚੰਗੇ ਸੀ ਲੋਕ, ਠੀਕ ਆ।
ਹਾਂ,
ਆਹ ਕੁਛ ਨਹੀਂ ਸੀ ਹੋਇਆ ਜਿਹੜਾ ਐਤਕੀ ਹੋ ਰਿਹਾ, ਇੰਨਾ ਨਹੀਂ ਸੀ ਰੁਲੇ।
ਇੰਨਾ ਨਹੀਂ ਰੁਲੇ।
ਬਾਕੀ ਚਲੋ ਜਿੱਦਾਂ ਵੀ ਸਾਰਿਆਂ ਦੇ ਨਾਲ ਹੀ ਆ, ਤਾਂ ਚੱਲਦਾ ਆ, ਚੱਲਦਾ ਰਹਿਣਾ।
ਹਾਂਜੀ
ਕਈ ਜ਼ਾਲਮ, ਕਈ ਹਾਕਮ ਹਨਾ, ਕਈ ਆਏ ਆ, ਉਹ ਤੁਰ ਗਏ ਆ, ਤੇ ਚਲੋ ਇਹ ਵੀ ਨਹੀਂ ਰਹਿਣਾ ਸਮਾਂ।
ਬਿਲ ਹਾਂ, ਹੋ ਹੋ ਤੁਰ ਗਏ ਧਰਤੀ ਤੋਂ ਤੇ ਇਹ ਵੀ ਨਹੀਂ ਰਹਿਣਾ ਸਮਾਂ।
ਤੇ ਬਾਕੀ ਪਰਮਾਤਮਾ ਨੂੰ ਜਿੱਦਾਂ ਚੰਗਾ ਲੱਗਦਾ ਹਨਾ।
ਹਾਂ, ਤੇ ਆਪਣਾ ਐਡਰੈਸ?
ਆ ਆਪਣਾ ਐਡਰੈਸ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ,
ਤੇ ਆਪਣੇ ਜਿਹੜੇ ਨਾਲ ਲੱਗਦੇ ਜਿਵੇਂ ਹਰੀਕੇ ਪੱਤਨ ਤੋਂ ਆਪਾਂ ਮਾਲਵਾ ਬੈਲਟ ਜਿੰਨੀ ਵੀ ਆ, ਪੱਟੀ ਤੋਂ ਨਵਾਂ ਪੁਲ, ਇੱਧਰ ਵੀ ਜਿਹੜਾ ਮਾਲਵਾ ਬੈਲਟ ਆ ਹਨਾ, ਤੇ ਨਾਲ ਨਾਲ ਲੱਗਦੇ ਲੱਗਦੇ ਜਿਹੜੇ ਥੋੜੀ ਥੋੜੀ ਦੂਰੀ ਤੇ ਦੁੱਬਲੀ ਆ, ਸੈਦੋ ਆ, ਸਭਰਾ ਆ, ਤੇ ਇਹਨਾਂ ਪਿੰਡਾਂ ਤੋਂ ਆਪਾਂ ਪਹੁੰਚ ਕਰ ਸਕਦੇ ਆ।
ਠੀਕ ਆ ਜੀ। ਹਾਂਜੀ ਹਾਂਜੀ, ਇਹ ਠੀਕ ਹੈ ਜੀ।
ਹਾਂਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਤੇ ਨੰਬਰ ਆਪਣਾ ਵੀਰ ਜੀ? ਵੈਸੇ ਬਾਕੀ ਸਾਰੇ ਜਾਣਦੇ ਹੀ ਆ ਹਨਾ, ਜਿਹੜੇ ਆਨਲਾਈਨ ਪਸ਼ੂਆਂ ਦੀ ਖਰੀਦਦਾਰੀ ਕਰਦੇ ਆ ਤਾਂ ਇਹ ਚਿਹਰੇ ਨੂੰ ਸਾਰੇ ਜਾਣਦੇ ਆ,
ਬਿਲਕੁਲ ਵੀਰੇ, ਮਹਾਰਾਜ ਦੇ ਤਕਰੀਬਨ ਵਾਹਿਗੁਰੂ ਦੀ ਮਿਹਰ ਹੈ ਜੀ, ਸਾਰੇ ਭੈਣ ਭਰਾਵਾਂ ਦਾ ਪਿਆਰ ਮਿਲਦਾ।
ਪਿਆਰ ਆ ਹਨਾ।
ਬਿਲਕੁਲ ਜੀ,
ਤੇ ਆ ਮੱਝ ਤੋਂ ਸ਼ੁਰੂ ਕਰੀਏ ਤਾਂ ਝੋਟੀ ਕਿਹੜਾ ਸੂਆ ਜੀ?
ਬਿਲਕੁਲ। ਸੰਧੂ ਸਾਹਿਬ ਆਪਾਂ ਗੱਲ ਕਰੀਏ ਤਾਂ ਇਹਦੀ ਪਹਿਲਾਂ ਆਪਾਂ ਬੈਕ ਹਿਸਟਰੀ ਥੋੜੀ ਜਿਹੀ ਦੱਸ ਦਈਏ।
ਠੀਕ ਹੈ ਜੀ।
ਇਹ ਬਿਲਕੁਲ ਜਿਹੜੀਆਂ ਪਾਕਿਸਤਾਨ ਤੋਂ ਮੱਝਾਂ ਆਈਆਂ ਸੀਗੀਆਂ, ਬਿਲਕੁਲ ਪਾਰ ਲੰਘੀਆਂ ਸੀ, ਉਹਨਾਂ ਦੇ ਬਲੱਡ ਲਾਈਨ ਦੇ ਵਿੱਚੋਂ ਇਹ ਵੀ ਇੱਕ ਸਪੈਸ਼ਲ ਜਿਹਾ ਜਿਹੜਾ ਪੀਸ ਆ, ਇਹ ਸਾਡੇ ਏਰੀਏ ਦਾ ਸ਼ਿੰਗਾਰ ਸੀਗਾ।
ਹਾਂ, ਇੱਕ ਵਾਰੀ ਹੈ ਨਾ ਪਾਰ ਲੰਘਿਆ ਸੀ। ਹਾਂਜੀ, ਠੀਕ ਆ।
ਉਹ ਵੀ ਆਪਾਂ ਨਾਲ ਦੀ ਨਾਲ ਸਾਰੀ ਡਿਟੇਲ ਦਿੰਦੇ ਆ।
ਹਾਂਜੀ,
ਤੇ ਆ ਮੇਰਾ ਵੀਰ ਇੱਥੇ ਲੱਗ ਗਿਆ ਬੱਚੇ ਦੇ ਮੂੰਹ ਨਾਲ। ਅੱਛਾ, ਵੀਰੇ, ਜਿਹੜੀਆਂ ਮੱਝਾਂ ਲੰਗੀਆਂ ਸੀਗੀਆਂ, ਉਹਦੇ ਵਿੱਚੋਂ ਵੀ ਗਾਂ ਦੀ ਗਾਂ ਜਿਹੜੇ ਚੰਗੇ ਬੰਦਿਆਂ ਦੇ ਹੱਥੀਂ ਆਈਆਂ ਸੀਗੀਆਂ, ਤਾਂ ਉਹ ਇੱਕ ਆਪਣੇ ਨਾਲ ਪਿੰਡ ਦੁਬਲੀ ਆ, ਉਸੇ ਬਲੱਡ ਲਾਈਨ ਦੇ ਵਿੱਚੋਂ ਮੱਝ ਕ੍ਰਾਸ ਕਰਾਈ ਸੀਗੀ ਦੁਬਲੀ ਦੇ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤਾਂ ਇੱਕ ਮਾਲੀ ਗੁਰ
ਉਹਦੇ ਨਾਲ ਵੀ ਇੱਕ ਕਹਿੰਦੇ ਮੱਝਾਂ ਦੇ ਨਾਲ ਮਾਲੀ ਵੀ ਆਇਆ ਸੀ ਸ਼ਾਇਦ ਉਦੋਂ।
ਮਾਲੀ ਵੀ ਆਇਆ ਸੀਗਾ। ਬਿਲਕੁਲ ਜੀ, ਜਿੰਨਾ ਕੁ ਆਪਾਂ ਨੂੰ ਇਹਦੇ ਬਾਰੇ ਪਿਛੋਕੜ ਦਾ ਪਤਾ ਲੱਗਾ।
ਹਾਂਜੀ, ਮਹਾ ਪਤਾ ਲੱਗਿਆ ਹਨਾ।
ਤੇ ਉਹ ਜਿਹੜਾ ਕੱਟਾ ਸੀਗਾ ਡਾਇਰੈਕਟ ਕ੍ਰਾਸਿੰਗ ਦਾ ਉਸ ਬਲੱਡ ਲਾਈਨ ਤੋਂ, ਤਾਂ ਉਹ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਗੁਰਦੁਆਰਾ ਪਿੰਡ ਦੁਬਲੀ ਦੇ ਵਿੱਚ, ਤਾਂ ਉੱਥੇ ਮਾਲੀ ਜਿਹੜਾ ਛੱਡਿਆ ਗਿਆ ਸੀਗਾ ਪਿੰਡ ਦੇ ਵਿੱਚ, ਖੁੱਲਾ ਸੇਵਾ ਲਈ ਛੱਡਿਆ ਗਿਆ ਸੀਗਾ ਵੀ ਜਿਵੇਂ ਚੰਗੀ ਬਲੱਡ ਲਾਈਨ ਜਿਹੜੀ ਤਿਆਰ ਹੋਵੇ।
ਹਾਂਜੀ, ਠੀਕ ਹੈ ਜੀ, ਠੀਕ ਆ। ਹਾਂ, ਵੀ ਖੁੱਲਾ ਛੱਡਿਆ ਗਿਆ ਵੀ ਚੰਗੀ ਬਲੱਡ ਲਾਈਨ ਤਿਆਰ ਹੋ ਜੂ।
ਤਾਂ ਉਸ ਮਾਲੀ ਦੇ ਵਿੱਚੋਂ ਜਿਹੜੀ ਆ ਡਾਇਰੈਕਟ ਕ੍ਰਾਸਿੰਗ ਹੋਈ ਆ, ਉਹ ਮਾਲੀ ਗੁੱਜਰ ਲੈ ਗਏ ਸੀਗੇ।
ਓਕੇ,
ਤਾਂ ਤਕਰੀਬਨ ਜਿਹੜੇ ਨੀਲੀ ਤੇ ਵੀਰ ਮੇਰੇ ਕੰਮ ਕਰਦੇ ਆ, ਉਹਨਾਂ ਨੂੰ ਉਸ ਮਾਲੀ ਬਾਰੇ ਭਲੀ ਭਾਂਤ ਸਾਰਿਆਂ ਨੂੰ ਪਤਾ ਵਾ।
ਹਾਂਜੀ, ਪਤਾ ਹੋਊਗਾ ਵੀ ਜਿਹੜੇ।
ਤੇ ਉਹ ਚਲੋ ਹਨਾ, ਕਈਆਂ ਵਾਰਾਂ ਨੌਲੇਜ ਨਹੀਂ ਹੁੰਦੀ ਆਪਾਂ ਨੂੰ ਜਾਂ ਥੋੜਾ ਜਿਹਾ ਕੀ ਗੱਲ ਬਣੀ, ਤਾਂ ਉਹ ਮਾਲੀ ਜਿਹੜਾ ਪਿੰਡ ਵੱਲੋਂ ਸੇਲ ਕੀਤਾ ਗਿਆ ਤੇ ਉਸ ਚੀਜ਼ ਦਾ ਜਿਹੜਾ ਘਾਟਾ ਬਹੁਤ ਪਿਆ।
ਹਾਂਜੀ,
ਤੇ ਉਸ ਮਾਲੀ ਦੀ ਇਹ ਧੀ ਆ ਤੇ ਬਿਲਕੁਲ ਪਾਕਿਸਤਾਨ ਬਲੱਡ ਲਾਈਨ ਤੋਂ ਨੀਲੀ ਰਾਵੀ ਦੀ ਆ, ਤੇ ਜਿੱਦਾਂ ਆਪਾਂ ਪਾਕਿਸਤਾਨ 'ਚ ਨਹੀਂ ਵੇਂਦੇ ਹੁੰਦੇ ਉਹੋ ਹੀ ਲੇਵਾ ਬਿਲਕੁਲ, ਜਿੱਦਾਂ ਡੋਗਰ ਉਹਨਾਂ ਦੀਆਂ ਮੱਝਾਂ ਹੈ, ਉਹਨਾਂ ਮੱਝਾਂ ਵਿੱਚੋਂ ਹਨਾ ਇਹ ਵੀ ਇੱਕ ਜਿਹੜਾ ਪੀਸ ਤੀਜਾ ਸੂਆ ਸੂਈ ਆ।
ਬਿਲਕੁਲ ਹਨਾ। ਨਹੀਂ ਠੀਕ ਆ। ਹਾਂ, ਆਰਡਰ ਕੁਆਲਿਟੀ ਬਹੁਤ ਟੌਪ ਦੀ ਲੱਗੀ ਹੋਈ ਆ। ਹਾਂ, ਤੇ ਇਹ ਸੂਆ ਕਿਹੜਾ ਸੂਈ ਹੈ ਜੀ? ਠੀਕ ਆ,
ਤੇ ਉਹਨਾਂ ਦੇ ਮੁਤਾਬਕ ਸੋਲਾਂ ਸਤਾਰਾਂ ਕਿਲੋ ਨਾਰਮਲ ਦੁੱਧ ਭਰਦੀ ਘਰੇਲੂ ਸੂਆ
ਓਕੇ। ਤੀਜਾ ਸੂਆ ਸੂਈ ਆ ਤੇ ਸੋਲਾਂ ਸਤਾਰਾਂ ਦੁੱਧ ਦਿੰਦੀ ਰਹੀ ਆ।
ਦਿੰਦੀ ਰਹੀ ਆ ਤੇ ਬਹੁਤ ਚੰਗੀ ਆ।
ਠੀਕ ਆ।
ਥੱਲੇ ਤਾਂ ਤੁਸੀਂ ਦੇਖੋਗੇ ਪੰਡਾਂ ਦੀਆਂ ਪੰਡਾਂ।
ਹਾਂ, ਤੇ ਬੱਚਾ ਇਹਦੇ ਕੋਲੇ ਆ ਗਿਆ ਕੱਟਾ।
ਕੱਟਾ ਆ ਗਿਆ,
ਇਹਨੇ ਹੁਣ ਬੱਚਾ ਛੱਡ ਕੇ ਜਾਣਾ ਨਹੀਂ।
ਕੋਈ ਨਾ ਲਿਆ ਬੱਚਾ ਬਾਹਰ।
ਤੇ ਬੱਚਾ ਇਹਦਾ ਕਿਹੜੇ ਸੀਮਨ ਦਾ ਕਿ?
ਤਾਂ ਬੱਚੇ ਬਾਰੇ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਕਿਹੜਾ ਕਿਹੜੇ ਸੀਮਨ ਤੋਂ ਕਿਸ ਤਰ੍ਹਾਂ, ਬਾਕੀ ਬੱਚਾ ਵੀ ਚੰਗਾ ਪਾਇਆ, ਬੱਚਾ ਮਾਰਕਿੰਗ ਆਪਦੇ ਤੇ ਖੜੀ ਇਹਨੇ ਲੈ।
ਠੀਕ ਆ। ਹਾਂ, ਨਹੀਂ ਬੱਚਾ ਹੈਵੀ ਪਾਇਆ, ਹੈਲਥੀ ਪਾਇਆ। ਤੇ ਬਾਕੀ ਸੂਈ ਨੂੰ ਕਿੰਨੇ ਦਿਨ ਹੋ ਗਏ ਅੱਛਾ?
ਸੂਈ ਨੂੰ ਅੱਜ ਤੀਜਾ ਦਿਨ,
ਤੇ ਹੁਣ ਇਹਦੇ ਕੋਲੇ ਬੌਲਾ ਜੀ
ਇਹ ਗਿਆਰਾਂ ਬਾਰਾਂ ਤੋਂ ਸਟਾਰਟ ਹੀ ਹੋਈ
ਗਿਆਰਾਂ ਬਾਰਾਂ ਬੌਲੇ ਤੋਂ ਸਟਾਰਟ ਹੋਈ ਆ।
ਸਟਾਰਟ।
ਸੱਜਣੋ, ਸਾਂਭਣ ਵਾਲੇ ਵੀਰ ਨੇ ਵੀ ਦੁੱਖ ਤੋੜੇ ਆ, ਜਿਵੇਂ ਆਪਾਂ ਹਰ ਵੀਡੀਓ 'ਚ ਜ਼ਿਕਰ ਕਰ ਦਿੰਦੇ ਹੁੰਦੇ ਆ ਵੀ ਹਾਂ ਵੀ ਉਹਨਾਂ ਨੇ ਨਾ ਐਨ ਜਿਵੇਂ ਕਹਿ ਦਈਏ ਵੀ ਰੂਹ ਨਾਲ ਸਾਂਭੀ ਆ।
ਆਪਾਂ ਤਾਂ ਧੰਨਵਾਦ ਆਪਾਂ ਤਾਂ ਉਹਨਾਂ ਦਾ ਵੀ ਕਰਦੇ ਆ, ਰੂਹ ਨਾ ਸਾਂਭੀ ਆ ਤੇ ਹੀਰਾ ਵਾ
ਹਾਂ, ਤੇ ਬਾਈ ਜੇ ਸਾਂਭੀ ਆ ਤਾਂ ਦੋ ਰੁਪਈਏ ਵੀ ਸੱਜਣਾ ਨੇ ਵੱਟੇ ਹੋਣਗੇ, ਤੇ ਨਾਲੇ ਅੱਜ ਉਹਨਾਂ ਦੀ ਸਲੌਤ ਵੀ ਹੋਈ ਆ
ਬਿਲਕੁਲ ਵੱਟੇ ਆ ਜੀ। ਸਲਾਹ ਵੀ ਹੋਈ, ਆਪਾਂ ਤਾਂ ਬੈਕ ਵੀ ਇਹਦੀ ਦੱਸਤੀ ਵੀ ਕਿੱਥੋਂ ਆਈ ਹੈ ਕਿਵੇਂ ਆ।
ਦੱਸਤੀ। ਤੇ ਬਾਕੀ ਸੱਜਣੋ ਥਣ ਲੱਗੇ ਆ ਗਿੱਠ ਗਿੱਠ ਤੇ ਕਰਮਾਂ ਵਾਲੀ ਨੂੰ।
ਗੱਲ ਕਰੀਏ ਇਹਦੇ ਵੰਡ ਸਪੇਸ ਦੀ ਥਣਾ ਦੀ ਤੇ ਮਹਾਰਾਜ ਦੀ ਕਿਰਪਾ ਬਹੁਤ ਵਧੀਆ।
ਤੇ ਜੇ ਤੁਸੀਂ ਚੰਗੇ ਟੀਕੇ ਲਾ ਕੇ ਚੰਗੇ ਬੱਚੇ ਲੈਣੇ ਆ ਨਾ ਨੀਲੀ ਰਾਵੀ ਦੇ, ਤੇ ਕਨੈਕਟ ਜ਼ਰੂਰ ਕਰ ਲਿਓ, ਕਿਉਂਕਿ ਦੁੱਧ ਵਾਲੇ ਪੱਖ ਤੋਂ ਤੇ ਲੇਵੇ ਭਾਂਡੇ ਵਾਲੇ ਪੱਖ ਤੋਂ ਤੇ ਕਿਆ ਬਾਤਾਂ ਹੀ ਹੋਣੀਆਂ।
ਬਾਕੀ ਸੰਧੂ ਸਾਹਿਬ, ਗੱਲ ਕਰੀਏ ਇਹਦੇ ਵੰਡ ਸਪੇਸ ਦੀ ਤਾਂ ਕਹਿੰਦੇ ਨਾ ਮਸ਼ਕਾਂ ਥੱਲੇ ਬੱਧੀਆਂ ਹੋਈਆਂ, ਠੀਕ ਆ, ਜਿਵੇਂ ਇੱਕ ਬਲੈਡਰ ਦੇ ਵਿੱਚ ਹਵਾ ਨਹੀਂ ਭਰੀ ਹੁੰਦੀ,
ਹਾਂਜੀ, ਹਾਂ ਕਰਮ ਵਾਲੀ ਜਿਉਂਦੀ ਰਵੇ ਹਨਾ।
ਜੇ ਆਉਂਦੀ ਜਾਵੇ ਬਸ ਤੰਦਰੁਸਤੀ ਰਵੇ।
ਕਿਹੜੇ ਘਰ ਦਾ ਇਹ ਸ਼ਿੰਗਾਰ ਬਾਨੀ ਆ।
ਬਾਕੀ ਗੱਲ ਕਰੀਏ ਇਹਦੇ ਹਾਈਟ ਦੀ, ਬੱਚਾ ਅੱਗੇ ਕਰ ਵੀਰੇ ਉੱਥੇ। ਗੱਲ ਕਰੀਏ ਇਹਦੇ ਹਾਈਟ ਦੀ, ਉਹ ਵੀ ਬਹੁਤ ਵਧੀਆ, ਮੀਡੀਅਮ ਪਲੱਸ ਆ, ਤੇ ਲੈਂਥ ਦਾ ਤੁਹਾਨੂੰ ਪਤਾ ਨੀਲੀ ਦੇ ਵਿੱਚ ਆਮ ਮੱਝਾਂ ਨਾਲੋਂ ਵੱਧ ਹੁੰਦੀ ਆ।
ਹਾਂਜੀ, ਹਾਂ, ਹਾਂਜੀ,
ਤੇ ਗੱਲ ਕਰੀਏ ਇਹਦੀ ਅਗਲੀ ਲੱਤ ਛੋਟੀ ਤੇ ਜਿਹੜਾ ਇਹਦਾ ਪੈਰ ਆ ਬਿਲਕੁਲ ਹਾਥੀ ਦੇ ਪੈਰਾਂ ਵਾਂਗੂ ਚੌੜਾ,
ਬਿਲਕੁਲ ਬਿਲਕੁਲ। ਅਗਲੀ ਲੱਤ ਛੋਟੀ ਆ। ਹਾਂ, ਵਾਕਈ ਓਕੇ ਰਿਪੋਰਟ ਆ ਹਨਾ ਵੀ।
ਠੀਕ ਆ, ਕਿਸੇ ਗੱਲੋਂ ਨਹੀਂ। ਤੇ ਜਿਹੜਾ ਥੱਲੇ ਇਹਦੇ ਇਹ ਝਾਲਰ ਆ ਜਾਂਦੀ ਆ, ਇਹੀ ਇਹਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ, ਭਾਰੀ ਹੁੰਦੀ ਆ,
ਹਾਂਜੀ, ਹਾਂ, ਇਹਨਾਂ ਮਈਆਂ ਦੀ ਭਾਰੀ ਆ।
ਠੀਕ ਆ ਜੀ, ਇਹੀ ਧਰਤੀ ਨੂੰ ਟੱਚ ਹੁੰਦੀਆਂ ਤੇ ਬਹੁਤ ਸੋਹਣੀ ਆ।
ਬਿਲਕੁਲ।
ਤੇ ਗੱਲ ਇਹਦੇ ਵੰਡ ਸਪੇਸ ਆਪਾਂ ਥਣਾਂ ਦੀ ਕਰੀਏ ਤਾਂ ਸੰਧੂ ਬਾ ਕਮਾਲ ਆ, ਤੇ ਚਵਾਈ ਇੱਕ ਨੰਬਰ ਆਹ।
ਹਾਂ, ਨਹੀਂ ਚਵਾਈ ਓਕੇ ਲੱਗੀ ਹੋਊਗੀ।
ਦੇਖੋ ਜੀ, ਐਵੇਂ ਨਹੀਂ ਕਹਿੰਦੇ ਵੀ ਹਨਾ ਫੁੱਟ ਫੁੱਟ ਬਾਹਰ ਨਿਕਲਦਾ ਪਿਆ, ਬਹੁਤ ਬਹੁਤ ਚੰਗੀ ਆ,
ਹਾਂ, ਨਹੀਂ ਜਿਉਂਦੀ ਰਵੇ, ਬਹੁਤ ਸੁੰਦਰ ਝੋਟੀ ਆ। ਜੇ ਕਿਸੇ ਨੇ ਬੱਚੇ ਵੀ ਚੰਗੇ ਟੌਪ ਦੇ ਨੀਲੀ ਦੇ ਲੈਣੇ ਆ ਤਾਂ ਜੇਬ ਜੇ ਵੀ ਟੀਕੇ ਲਵਾਊਗਾ ਅਗਲਾ ਤੇ ਉਵੇਂ ਦਾ ਬੱਚਾ ਆਊਗਾ ਸੱਜਣੋ।
ਉਵੇਂ ਦਾ ਬੱਚਾ ਹੋਊ।
ਇੱਥੋਂ ਹੁਣ ਤੁਸੀਂ ਇਹਦੇ ਨਾ ਆਪਸੀ ਗੈਪ ਦੂਰੀ ਚੈੱਕ ਕਰ ਲਓ ਤੇ ਨਾੜਾਂ ਨੂੜਾਂ ਲੇਵੇ ਤੇ ਤੇ ਮਿਲਕ ਵੇਣ ਵੀ ਨਾ ਪੂਰੀ ਸਟਰੋਂਗ ਆਉਂਦੀ ਆ। ਥੋੜੀ ਜੀ ਮੈਂ ਚੰਗੀ ਸਾਂਭੀ ਤੇ ਰਾਜੀ ਪੂਰੀ ਆ।
ਬਾਕੀ ਤੁਹਾਨੂੰ ਇੱਕ ਵਾਰੀ ਇਹਨਾਂ ਦੀ ਅੱਖ ਦਿਖਾਓ, ਬਿਲਕੁਲ ਨੀਲੀ, ਬਿਲਕੁਲ ਦੇਖੋ ਜੀ ਅੰਦਰ ਝਾਤ ਜਿਹੜੀ ਬਿਲਕੁਲ ਨੀਲੇ ਕੋੜੇ ਜਿਹੜੇ ਹਨਾ, ਪਿਓਰ ਆ ਵੀ ਹੈ, ਤਾਂ ਸ਼ੱਕ ਨਹੀਂ ਕੋਈ।
ਹਾਂ, ਅੱਖ ਚਿੱਟੀ ਮਨਕਣੀ ਹੈ ਨਾ। ਹਾਂ ਹਾਂ, ਜਿਵੇਂ ਕਹਿ ਦਈਏ ਨਾ ਪਿਓਰ ਰਾਵੀ ਆ ਗਈ। ਤੇ ਫਿਰ ਇਹਦਾ ਰੇਟ ਫਿਰ ਇੱਥੇ ਹੀ ਕਰ ਦਈਏ।
ਰੇਟ ਇੱਥੇ ਹੀ ਕਰ ਦਈਏ ਆਪਾਂ, ਕੋਈ ਨਹੀਂ ਲੈ ਦੇ ਜਾਂ। ਬਾਕੀ ਇਹੋ ਜਿਹੀਆਂ ਚੀਜ਼ਾਂ ਤਾਂ ਲੱਭਦੀਆਂ ਹੀ ਨਹੀਂ, ਇਹ ਤਾਂ ਨਹੀਂ ਲੱਭਦੀਆਂ।
ਆਹ ਮੁੱਲ ਕਿੱਥੇ ਆ ਹਨਾ, ਪੈਸੇ ਲੈ ਕੇ ਵੀ ਨਹੀਂ ਲੱਭਦੀਆਂ।
ਮੁੱਲ ਇਹਦਾ ਇੱਕ ਬਾਈ ਥੋੜਾ ਬਹੁਤਾ ਮਾਨਤਾ ਇੱਕ, ਹਾਂ ਬਿਲਕੁਲ।
ਇੱਕ ਲੱਖ ਤੇ ਬਾਈ ਹਜ਼ਾਰ।
ਬਾਕੀ ਝੋਟੀ ਸਤਾਰਾਂ ਅਠਾਰਾਂ ਕਿਲੋ ਤੇ ਚੱਲੂਗੀ, ਹੋ ਸਕਦਾ ਮੇਲੇ ਜਿੱਤ ਲੈ, ਬਰੀਡਰ ਬੰਦੇ ਕੋਲੇ ਚਲੇ ਜਾਂਦਾ
ਹਾਂ, ਵਾਕਈ ਕੋਈ ਸ਼ੱਕ ਨਹੀਂ ਹੈ ਨਾ।
ਤਾਂ ਜਿੰਨੇ ਜਿਵੇਂ ਮੇਲੇ ਆਉਣ ਵਾਲੇ ਆ ਆਪਣਾ ਬਸ ਆ ਤਿਆਰੀਆਂ ਜੀ ਮੇਲਿਆਂ ਦੀਆਂ, ਤੇ ਮੇਲੇ 'ਚ ਪਾਉਣ ਵਾਲੀ ਆ।
ਹਾਂਜੀ, ਬਸ ਆ ਗਿਆ ਮੇਲਾ ਤਾਂ। ਹਾਂ, ਨਹੀਂ ਚੰਗੀ ਹੈ।
ਜਿਹਨੇ ਟਰੈਕਟਰ ਜਿੱਤਿਆ ਸੀ ਡਿੱਟੋ ਸੀ ਇਹਦੀ,
ਹਾਂ, ਵਾਕਈ ਕੋਈ ਸ਼ੱਕ ਨਹੀਂ, ਇਹਦਾ ਰਾਣੀ ਦਾ ਕੋਈ ਪਤਾ ਹੀ ਨਹੀਂ।
ਕੋਈ ਪਤਾ ਨਹੀਂ ਸਮੁੰਦਰ ਆ ਕਿੰਨਾ ਡੂੰਘਾ ਵਾ ਤੇ ਕਿੱਧਰ ਨੂੰ ਚੱਲ ਜਾਣਾ।
ਹਾਂ, ਇਹਦਾ ਕਾਲ ਪੁਰਖ ਦੇ ਹੱਥ ਡੋਰ ਆ, ਕਿਹਦੀ ਝੋਲੀ ਚ ਉਹਨੇ ਜਿੱਤ ਪਾ ਦੇਣੀ ਹੁੰਦੀ ਆ।
ਬਿਲਕੁਲ ਜੀ, ਬਾਤ ਨਹੀਂ
ਸੋਚ ਕੇ ਤਾਂ ਹਰੇਕ ਜਾਂਦਾ ਨਾ ਆਪਾਂ ਜਿੱਤ ਕੇ ਮੁੜਨਾ।
ਸੰਧੂ ਦਿਲ ਤਾਂ ਕਰਦਾ, ਕਹਿੰਦੇ ਨੇ ਹਰ ਇੱਕ ਇਨਸਾਨ ਦੀ ਮਜਬੂਰੀ ਹੁੰਦੀ ਆ।
ਹਾਂ, ਲੈ ਚੱਲ ਵੀਰੇ ਕੱਟੇ ਨੂੰ ਵੀ।
ਤਾਂ ਜੇ ਵੀਰੇ ਸੌ ਪੀਸ ਖਰੀਦਿਆ ਹੁੰਦਾ ਤਾਂ ਇੱਕ ਦੋ ਪੀਸ ਇਹੋ ਜਿਹੇ ਹੁੰਦੇ ਆ।
ਮਸਾਂ ਪੈਸੇ ਚੱਕ ਕੇ ਵੀ ਨਹੀਂ,
ਹੁਣ ਇਹਦੀ ਗੱਲ ਪੈਸੇ ਚੱਕ ਕੇ ਵੀ ਤੁਰੇ ਫਿਰੀਏ ਨਾ ਤੇ ਨਹੀਂ ਮਿਲਦਾ।
ਉਦੋਂ ਵੀ ਨਹੀਂ ਲੱਭਦੀ ਕਈ ਵਾਰੀ।
ਇੱਧਰ ਦੇਖ ਕਿੰਨੀ ਇਹਦੀ ਇਹਦੀ ਹਾਲਤ ਦੇਖ, ਪੱਧਰ ਦੇਖ ਘੋੜੀਆਂ ਵਾਂਗੂ
ਹਾਂ, ਵਾਕਿਆ ਹੀਰਾ ਝੋਟੀ ਆ।
ਇਹਦਾ ਕਹਿੰਦਾ ਮੰਜਾ ਡਹਿੰਦਾ
ਸਹੀ ਗੱਲ ਆ ਜੀ।
ਤੇ ਠੁਕਵਾਂ ਲੇਵਾ, ਕੋਈ ਇਹਨੂੰ ਮਸਟੈਟਸ ਦਾ ਡਰ ਨਹੀਂ।
ਹਾਂ, ਨਹੀਂ ਥਣ ਵੀ ਕੰਮ ਦਾ ਮੁੱਠੀ ਵਾਲਾ।
ਠੀਕ ਹੈ,
ਹਾਂ, ਇੱਥੋਂ ਵੇਖੋ ਸੱਜਣੋ ਹੁਣ ਤੁਰਦੀ ਦਾ, ਲਾਓ ਖਾਂ ਗੈਸ ਤੇ ਦੱਸਿਓ ਕਿਵੇਂ ਲੱਗੀ ਝੋਟੀ।
ਹਾਂ, ਇਹ ਸੰਧੂ ਸਾਹਿਬ ਮੱਝ ਭਾਵੇਂ ਡੇਢ ਦੀ ਇੱਕ ਸੱਤਰ ਦੀ ਵਿਕਦੀ ਹੈ,
ਹਾਂ, ਨਹੀਂ ਅੱਜ ਰੇਟ ਠੀਕ ਆਪਣਾ।
ਠੀਕ ਹੈ ਜੀ।
ਹਾਂ, ਮਾਂ ਤਨ ਹੋਣਾ ਇੱਕ ਲੱਖ ਤੇ ਬਾਈ ਹਜ਼ਾਰ ਰੁਪਿਆ ਸੱਜਣੋ, ਤੇ ਮੌਕੇ ਤੇ ਤੁਹਾਡਾ ਕਿੱਥੇ ਸੌਦਾ ਹੋ ਜਾਂਦਾ ਜਾਂ ਤਹਿ ਬਹਿ ਜਾਂਦੀ ਹੈ ਹਨਾ ਪਿਆਰ ਮੁਹੱਬਤ ਦੀ, ਉਹਦਾ ਕੋਈ।
ਤਾਂ ਇਹਦੇ ਵਿੱਚੋਂ ਸਿਰਫ ਮਾਨਤਾ ਬਾਈ ਹਜ਼ਾਰ ਮਾਨਤਾ। ਇਹ ਤਾਂ ਬਾਕਮਾਲ ਚੀਜ਼ ਹੈ, ਕੋਈ ਮੁੱਲ ਤਾਂ ਆਪਾਂ ਕੀਤਾ ਹੀ ਨਹੀਂ ਇਹਦਾ
ਹਾਂ, ਇਹਨਾਂ ਹੀਰਿਆਂ ਦੇ ਮੁੱਲ ਹੁੰਦੇ ਨਹੀਂ।
ਹੁੰਦੇ ਹੀ।
ਤੇ ਵਹਿੜ ਆਪਣੀ ਭਾਊ ਜੀ?
ਵੈਣ ਆਪਾਂ ਗੱਲ ਕਰੀਏ ਇਹਦੀ ਤਾਂ ਮੂੰਹੋਂ ਛੇ ਦੰਦ ਆ ਥੋੜੀ।
ਠੀਕ ਹੈ ਜੀ,
ਬਾਕੀ ਇਹ ਹੈ ਕਿ ਇਹਦੀ ਮਾਂ ਦਾ ਜਿਹੜਾ ਰਿਕਾਰਡ ਸੀਗਾ ਸਤਾਈ ਅਠਾਈ ਦਾ, ਤੇ ਇਹਦੀ ਭੈਣ ਵੀ ਇਸ ਟਾਈਮ ਤੇਈ ਚੌਵੀ ਤੇ ਚੱਲਣ ਦੀ ਆ। ਤੇ ਆਪਾਂ ਇਹਦੀ ਗੱਲ ਕਰੀਏ ਤਾਂ ਪਹਿਲਾ ਸੂਆ ਸੂਈ ਆ,
ਠੀਕ ਆ। ਅੱਛਾ, ਛਿੱਗੀ ਹੋ ਗਈ ਤੇ ਪਹਿਲਾ ਸੂਆ ਸੂਈ ਹੈ।
ਹਾਂ ਥੋੜੀ ਪੱਕ ਕੇ ਸੂਈ ਆ।
ਓਕੇ,
ਤੇ ਇਹਦੇ ਥੱਲੇ ਇਸ ਟਾਈਮ ਪੰਦਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ।
ਪੰਦਰਾਂ ਤਿਆਰ ਆ। ਕਿੰਨੇ ਟਾਈਮ ਦੀ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਆ।
ਬੱਛਾ ਮਗਰ ਆ।
ਬੱਚਾ ਆ ਗਿਆ ਮਗਰ ਤੇ ਚਵਾ ਉਹ ਕਿਤੇ ਬਰੂਡ ਫਰਾਡ ਦਾ ਲਵਾਇਆ ਸੀਗਾ ਉਹਨਾਂ ਨੇ,
ਟੀਕਾ ਬਹੁਤ ਚੰਗਾ ਲੱਗਾ ਸੀ ਹਨਾ। ਹਾਂ, ਟੀਕਾ ਤੇ ਬੱਛੇ ਨੇ ਇਹਨੂੰ ਗਾਂ ਨੂੰ ਲਿੱਸੀ ਕਰਤਾ।
ਤੇ ਬਰੀਡ ਚੰਗੀ ਆ ਕਰਤਾ। ਬਾਕੀ ਇਹ ਕਿ ਚਲੋ ਸਵੇਰਾ ਸਵੇਰਾ ਜੇ ਪੱਠਾ ਟੱਕਾ ਪਿਆ ਹੋਣਾ।
ਹਾਂ,
ਤੇ ਗੱਲ ਕਰੀਏ ਜਿੰਨੇ ਸੰਧੂ ਦੁੱਧ ਦੇਣਾ ਉਹਦੇ ਲਿੱਸੇ ਵੀ ਹੋਣ,
ਨਹੀਂ ਪਤਲੇ ਸਰੀਰ ਦੀ ਆ, ਦੁੱਧ ਤਾਂ ਬਹੁਤ ਦੇਊਗੀ।
ਬਰੀਡ ਜਾਂਦੀ ਹੈ ਨਾ।
ਹਾਂ
ਹੁਣ ਇਹਦੀ ਬਰੀਡ ਦੀ ਗੱਲ ਕਰੀਏ ਤਾਂ ਫਿਰ ਤੁਹਾਡੀ ਗੌਰ ਪੱਧਰ ਤਾਂ ਸਟੇਟ ਪਟਾ ਆ ਗਿਆ ਤੇ ਕੰਨ ਕਿੱਡਾ ਛੋਟਾ ਬਿਊਟੀ ਚ
ਹਾਂ, ਨਹੀਂ ਜਾਤ ਕੁਆਲਿਟੀ ਬਹੁਤ ਆ, ਸਿਆਲ ਦੇ ਕੰਮ ਦੀ ਆ,
ਪੂਰੀ ਪੂਰੇ ਸਿਆਲ ਦੇ ਕੰਮ ਦੀ। ਫਿਰ ਨਵੀਂ ਵੱਛੀ ਹੈ।
ਨਵੀਂ ਵੱਛੀ ਆ।
ਤਾਂ ਗੱਲ ਜਿਹੜੀ ਜੰਮ ਦੀ ਆ ਜਾਂਦੀ ਆ, ਉਹ ਤਾਂ ਸੰਧੂ ਭੋਰਾ ਖਰਾਕ ਵੱਧ ਪਾ ਲਈਏ ਤਾਂ ਦਸਾਂ ਪੰਦਰਾਂ ਦਿਨਾਂ 'ਚ ਪਸ਼ੂ ਜਿਹੜਾ ਬਦਲ ਜਾਂਦਾ।
ਤੇ ਆ ਹਾਂ, ਤੇ ਫਿਰ ਅਡਰ ਕੁਆਲਿਟੀ ਜਿਹੜੀ ਇਹਦੀ ਉਹ ਐਨ ਫਿਕਸ ਆ ਹਨਾ, ਮੇਲੇ ਵਾਲੀਆਂ ਗਾਵਾਂ ਵਾਲੀ ਆ।
ਕੋਈ ਮਸਟੈਟ ਬਿਲਕੁਲ ਬਿਲਕੁਲ
ਹਾਂ, ਐ ਨਹੀਂ ਵੀ ਢਲਮਾ ਜਾਂ ਕਰਜੂ ਭਾਵੇਂ ਅਗਲਾ ਚਾਰ ਸੂਏ ਪੀ ਜਾਵੇ।
ਢਿਲਵਾ, ਕੋਈ ਮਸਟੈਟਸ ਦਾ ਹੈ ਨਾ, ਕੋਈ ਮਸਟੈਟਸ ਨਹੀਂ, ਕੋਈ ਕੁਛ ਨਹੀਂ।
ਹਾਂ
ਤਾਂ ਭਾਵੇਂ ਇਹਦੇ ਚਾਰ ਸੂਏ ਪੀ ਕੇ ਵੀ ਤੇ ਜੰਮ ਚੜਾ ਕੇ ਵੱਛੀ ਜਿੱਥੇ ਮਰਜ਼ੀ ਫੇਰ ਵੇਚ ਦਿਓ।
ਹਾਂ, ਵਾਕਈ ਸਿਰਾ ਚੀਜ਼ ਆ।
ਫਿਰ ਵੇਖੋ ਹਨਾ ਪੂਰੀ ਠੰਡੀ,
ਬਾਕੀ ਸੁਭਾਅ ਚੰਗਾ, ਚਵਾਈ ਵੀ ਚੰਗੀ ਆ।
ਚਵਾ ਚੂ ਇੱਕ ਨੰਬਰ ਆ,
ਨਹੀਂ ਠੀਕ ਆ, ਗੰਨੇ ਵਰਗੀ ਆ, ਪੋਲੀ ਪੋਲੀ।
ਵੱਡੀ ਚੰਗੀ ਵੱਛੀ। ਵੱਛੀ ਦੇ ਦੂਗੀ ਵੀਹ ਲੀਟਰ ਦੁੱਧ ਸਿਆਲ ਦੇ ਮੁਤਾਬਕ
ਠੀਕ ਆ, ਨਾਲੇ ਰਹੂਗੀ ਟੈਟ ਤੇ ਦੇ ਦੇਣਾ ਇਹਨੇ ਦੁੱਧ।
ਵੀਰੇ ਦੇਣਾ। ਵੇਖਣ ਚੋਂ ਕੁਝ ਹੋਰ ਦਿਖਾਈ ਦਿੰਦਾ।
ਹਾਂ
ਮੈਂ ਖੁਦ ਹੈਰਾਨ ਜਦੋਂ ਖਰੀਦਣ ਗਿਆ, ਮੈਂ ਦੋ ਟਾਈਮ ਦੀ ਚੁਆਈ ਕੀਤੀ, ਮਤਲਬ ਪੰਦਰਾਂ ਪਲੱਸ ਹੀ ਨਿਕਲਿਆ।
ਹਾਂਜੀ, ਨਹੀਂ ਖਰੀ ਆ।
ਖਰੀ ਹੈ।
ਤੇ ਇਹਦਾ ਰੇਟ ਫਿਰ ਸ਼ਾਹ ਜੀ?
ਰੇਟ ਇਹਦਾ ਲੈ ਦੇ ਜਿਆ ਕਰਾਂਗੇ ਸਾਢੇ ਸੰਤਾਲੀ ਹਜ਼ਾਰ।
ਸਾਢੇ ਸੰਤਾਲੀ ਹਜ਼ਾਰ।
ਲੈ ਦੇ ਲੈ ਦੇ, ਬਿਲਕੁਲ ਛੋੜ ਛੱਪਾ।
ਓਕੇ, ਵੀ ਉਹਦੇ ਚ ਛੋਟ ਛੱਪਾ ਹੀ ਹੋਊਗਾ ਹੁਣ। ਸਾਢੇ ਸੰਤਾਲੀ ਹਜ਼ਾਰ। ਲਓ ਵੀ ਸੱਜਣੋ, ਵਹਿੜ ਬਹੁਤ ਚੰਗੀ ਆ, ਛਿੱਗੀ ਆ, ਕੱਦ ਬਹੁਤ ਚੰਗਾ, ਵੇਲ ਬਹੁਤ ਸੋਹਣੀ, ਅਡਰ ਕੁਆਲਿਟੀ ਤੁਹਾਡੇ ਸਾਹਮਣੇ ਕਰਤੀ ਆ।
ਬਹੁਤ ਸੋਹਣੀ ਵੱਛੀ ਹੈ। ਲੈ ਦੇ ਵਾਲੀ ਗੱਲ ਕੀਤੀ ਆਪਾਂ,
ਹਾਂ, ਕੋਈ ਪਚਵੰਜਾ ਨਹੀਂ ਮੰਗਿਆ, ਸੱਠ ਨਹੀਂ ਮੰਗਿਆ।
ਕੋਈ ਬਵੰਜਾ ਨਹੀਂ ਮੰਗਿਆ, ਕੋਈ ਸੱਠ ਨਹੀਂ।
ਨਹੀਂ ਠੀਕ ਆ, ਓਕੇ ਰਿਪੋਰਟ। ਤੇ ਆਹ ਰਾਣੀ ਦਾ ਮੰਗਿਆ ਇੱਕ ਬਾਈ। ਵੀਡੀਓ ਤੁਸੀਂ ਰੋਜ਼ ਵੇਹਣੇ ਆ ਤੇ ਮੇਰੇ ਤਾਂ ਲੱਗੀ ਆ ਦਿਲ, ਤੇ ਹੁਣ ਤੁਸੀਂ ਕਾਲ ਫੋਨ ਚੱਕਿਓ।
ਸੰਧੂ ਬਾਕੀ ਜਿਹੜਾ ਵੀ ਆਊਗਾ ਨਾ ਦੋਨੇ ਪਸ਼ੂ
ਹਾਂ, ਨਿੰਦ ਦਾ ਨਹੀਂ, ਜਿਹੜਾ ਲੈਣ ਆ ਗਿਆ ਉਹ ਟੈਂਪੂ ਲੈ ਕੇ ਹੀ ਆਊਗਾ।
ਆਊਗਾ ਬਿਲਕੁਲ ਜੀ। ਤਾਂ ਬਾਕੀ ਕਿਸੇ ਆਨਲਾਈਨ ਵੀ ਸੌਦਾ ਕਰਨਾ, ਆਪਾਂ ਆਪਣੀ ਤਸੱਲੀ ਤੇ ਭੇਜਦਾ,
ਠੀਕ ਆ, ਓਕੇ। ਹਾਂ ਵੀ ਆਪਾਂ ਨੂੰ ਗਾਰੰਟੀ ਆ ਕਰਮਾਂ ਵਾਲੀ ਦੀ,
ਗਰੰਟੀ ਹੈ। ਬਾਕੀ ਇਹ ਕਿ ਦੁੱਧ ਵੀ ਚਵਾਊਗੀ।
ਚਵਾ ਦੂਗੀ।
ਤੇ ਬਾਕੀ ਜੇ ਜਾ ਕੇ ਪੰਜ ਵਾਲੀ ਬੱਸ ਨਾਲ ਪੱਠੇ ਪਾਉਣੇ ਆ ਤੇ ਪੰਜ ਵਾਲੀ ਬੱਸ ਲੰਘੀ ਤਾਂ ਫੇਰ ਆਪਾਂ ਰੁੱਖਾਂ ਥੱਲਿਓਂ ਘਰੇ ਲਿਆਉਣੀਆਂ ਫੇਰ।
ਹਾਂ, ਫੇਰ ਨਹੀਂ ਇਹਦਾ ਉਹਦੇ ਕਹਿਣ ਨੂੰ ਤਿੰਨ ਤਿੰਨ ਟਾਈਮ, ਚਾਰ ਚਾਰ ਟਾਈਮ ਤਾਂ ਪਾਣੀ ਵੀ ਪਿਆਉਣਾ ਪਊਗਾ।
ਹਾਂ ਬਿਲਕੁਲ ਵੀਰੇ, ਆਪਾਂ ਚੌਵੀ ਘੰਟੇ ਨਾਲ ਪਾਣੀ ਆ। ਹੁਣ ਦੇਖੀਦਾ ਕਿ ਇਹਨੇ ਤੂੜੀ ਨਹੀਂ ਪਸੰਦ ਆਈ, ਹਰਿਆ ਪਸੰਦ ਆ ਉਹ ਪਾਓ, ਇਹਨੂੰ ਚੋਕਰ ਨਹੀਂ ਪਸੰਦ ਆ, ਫਿਰ ਦੁੱਧ ਦਿੰਦੀ ਆ।
ਹਾਂ ਹਾਂ, ਫੇਰ ਦੁੱਧ ਦਿੰਦੀਆਂ ਕਰਮਾਂ ਵਾਲੀਆਂ,
ਉਹ ਇਹਨਾਂ ਦੀ ਪਸੰਦ ਨਾ ਪਸੰਦ ਵੇਖੀ ਜਾਂਦੀ ਆ।
ਵੇਖੀ ਜਾਂਦੀ ਵਾਕਿਆ ਹੀ। ਤੇ ਬੁਲਾ ਦਈਏ ਫਤਿਹ ਹੁਣ?
ਹਾਂ ਬਿਲਕੁਲ ਜੀ, ਫੋਨ ਨੰਬਰ ਆਪਾਂ ਦੇ ਦਈਏ ਇੱਕ ਵਾਰੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਫੇਰ ਧੰਨਵਾਦ ਸਾਰੇ ਸੱਜਣਾਂ ਦਾ, ਹਨਾ।
ਸਤਿ ਸ਼੍ਰੀ ਅਕਾਲ।